ਕੇਂਦਰ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਚਾਰ ਮਈ ਨੂੰ ਮੀਟਿੰਗ ਹੈ, ਪਰੰਤੂ ਇਸ ਤੋਂ ਪਹਿਲਾਂ ਹੀ ਹੁਣ ਕਿਸਾਨ ਜਥੇਬੰਦੀਆਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਮੀਟਿੰਗ ਹੋਵੇਗੀ ਸਾਡੀ ਕੇਂਦਰ ਸਰਕਾਰ ਦੇ ਨਾਲ, ਉਸ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਸ਼ਾਮਲ ਨਹੀਂ ਹੋਣੇ ਚਾਹੀਦੇ। ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਚਾਰ ਮਈ ਦੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਸ਼ਾਮਲ ਹੁੰਦੇ ਨੇ ਤਾਂ ਅਸੀਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਤੇ ਉੱਥੇ ਚਾਰ ਮਈ ਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਕਈ ਮੰਗਾਂ ਜਿਹੜੀਆਂ ਕਿ ਉਸ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ। ਤੇ ਇਸ ਤੋਂ ਪਹਿਲਾਂ ਹੀ ਇੱਕ ਲਗਾਤਾਰ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੇ ਖੇਤੀਬਾੜੀ ਮੰਤਰੀ ਨੂੰ ਜਿਹੜਾ ਕਿ ਪੱਤਰ ਲਿਖਿਆ ਹੈ ਤੇ ਉਹਨਾਂ ਦੇ ਵਿੱਚ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਸਾਨੂੰ ਇਸ ਮੀਟਿੰਗ ਦੇ ਵਿੱਚ ਨਹੀਂ ਚਾਹੀਦੇ ਤੇ ਜੇਕਰ ਇਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਸ਼ਾਮਲ ਹੁੰਦੇ ਨੇ ਤਾਂ ਅਸੀਂ ਇਹ ਮੀਟਿੰਗ ਨਹੀਂ ਕਰਾਂਗੇ। ਹੋਰ ਕੀ ਕੁਝ ਕਹਿਣਾ ਹੈ ਜਗਜੀਤ ਸਿੰਘ ਡੱਲੇਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੇਂਦਰ ਸਰਕਾਰ ਦੇ ਨਾਲ ਆਪਣੀ ਚਾਰ ਤਰੀਕ ਨੂੰ ਮੀਟਿੰਗ ਹੋਣੀ ਹੈ। ਉਹਦੇ ਸਬੰਧ ਚ ਕੱਲ ਸਵੇਰ ਸਾਨੂੰ ਚਿੱਠੀ ਮਿਲੀ ਭਾਰਤ ਸਰਕਾਰ ਦੀ, ਜਿਹਦੇ 'ਚ ਇਹ ਲਿਖਿਆ ਸੀ ਕਿ ਚਾਰ ਤਰੀਕ ਨੂੰ ਮੀਟਿੰਗ ਹੋਣੀ ਹੈ, ਉਸੇ ਜਗ੍ਹਾ ਤੇ ਹੋਣੀ ਹੈ ਤੇ ਟਾਈਮ ਤੈਅ ਕੀਤਾ ਗਿਆ ਸੀ। ਔਰ ਨਾਲ ਉਹਦੇ 'ਚ ਇਹ ਕਿਹਾ ਗਿਆ ਸੀ ਕਿ ਇਹ ਜਿਹੜੀ ਮੀਟਿੰਗ ਹੈ ਭਾਰਤ ਸਰਕਾਰ ਦੇ ਨੁਮਾਇੰਦਿਆਂ ਨਾਲ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਣੀ ਹੈ। ਤਾਂ ਦੋਸਤੋ, ਫਿਰ ਉਹ ਸਾਰੇ ਕੁਝ ਨੂੰ ਦੇਖਦਿਆਂ, ਉਹ ਚਿੱਠੀ ਨੂੰ ਦੇਖਦਿਆਂ ਦੋਨਾਂ ਫੋਰਮਾਂ ਨੇ ਵਿਚਾਰ ਚਰਚਾ ਕੀਤੀ ਹੈ, ਮੀਟਿੰਗ ਕੀਤੀ ਹੈ ਤੇ ਉਸ ਮੀਟਿੰਗ ਦੇ ਵਿੱਚੋਂ ਇਹ ਨਿਰਣਾ ਲਿਆ ਗਿਆ ਹੈ ਕਿ ਉੱਨੀ ਤਰੀਕ ਨੂੰ ਭਾਰਤ ਸਰਕਾਰ ਨੇ ਸਾਨੂੰ ਚਿੱਠੀ ਦਿੱਤੀ ਹੈ ਤੇ ਪੰਜਾਬ ਸਰਕਾਰ ਦੇ ਰਾਹੀਂ ਆਈ ਹੈ। ਉਹ ਚਿੱਠੀ ਆਉਣ ਤੋਂ ਅਸੀਂ ਸਾਰੇ ਆਪਾਂ ਗੱਲਬਾਤ ਕਰਨ ਲਈ ਗਏ ਹਾਂ, ਮੀਟਿੰਗ ਲਈ ਗਏ ਹਾਂ ਤੇ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ, ਕਿਉਂਕਿ ਧੋਖੇ ਨਾਲ ਸ਼ਬਦ ਮੈਂ ਇਸ ਲਈ ਵਰਤ ਰਿਹਾ ਕਿ ਅਸੀਂ ਉੱਥੇ ਪਹਿਲੀ ਤਾਂ ਗੱਲ ਇਹ ਹੈ ਕਿ ਮੀਟਿੰਗ ਤੇ ਬੁਲਾ ਕੇ ਹੀ ਗ੍ਰਿਫਤਾਰ ਕਰਨਾ ਧੋਖਾ ਹੈ ਤੇ ਦੂਸਰਾ ਵੱਡਾ ਧੋਖਾ ਇਹ ਕਿ ਉਹਨਾਂ ਦੇ ਪੰਜਾਬ ਸਰਕਾਰ ਦੇ ਮੰਤਰੀਆਂ ਤੋਂ ਬਾਕਾਇਦਾ ਪੁੱਛਿਆ ਗਿਆ, ਉਸ ਵੇਲੇ ਵੀ ਉਹਨਾਂ ਦੀ ਗੱਲ ਇਹ ਸੀਗੀ ਕਿ ਸਾਡਾ ਜਿਹੜਾ ਫੋਰਸ ਲਾਉਣ ਦਾ ਮੰਤਵ ਹੈ ਉਹ ਕੇਵਲ ਨਸ਼ਾ ਕੰਟਰੋਲ ਕਰਨਾ, ਨਾ ਕਿ ਕੋਈ ਮੋਰਚਿਆਂ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਤੇ ਜਿਸ ਵੇਲੇ ਅਸੀਂ ਮੀਟਿੰਗ ਵਾਲੀ ਜਗ੍ਹਾ ਤੋਂ ਲਗਭਗ ਡੇਢ ਕਿਲੋਮੀਟਰ ਆਏ ਹੋਵਾਂਗੇ ਤਾਂ ਉੱਥੇ ਆ ਕੇ ਪੰਜਾਬ ਸਰਕਾਰ ਨੇ ਸਾਡੀਆਂ ਗੱਡੀਆਂ ਨੂੰ ਬੈਰੀਗੇਟ ਲਾ ਕੇ ਰੋਕ ਲਿਆ ਔਰ ਬਹੁਤ ਵੱਡੀ ਪੱਧਰ ਤੇ ਫੋਰਸਾਂ ਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ।
ਹੁਣ ਗੱਲ ਇਹ ਹੈ ਦੋਸਤੋ ਕਿ ਜਿਹੜੀ ਸਰਕਾਰ ਨੇ ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ ਤੇ ਸਾਡਾ ਗ੍ਰਿਫਤਾਰ ਕਰਨ ਤੋਂ ਬਾਅਦ ਮੋਰਚਾ ਖੇੜਿਆ ਹੋਵੇ, ਔਰ ਉਸ ਸਰਕਾਰ ਜਿਹਦੇ ਖਿਲਾਫ ਅੱਜ ਇੱਕ ਇੱਕ ਬੱਚਾ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ, ਮੈਂ ਇਵੇਂ ਇਹ ਕਹਾਂ ਕਿ ਬਹੁਤ ਸਾਰਾ ਵੱਡਾ ਹਿੱਸਾ ਭਾਰਤ ਦਾ, ਉਸ ਸਰਕਾਰ ਦੇ ਉੱਤੇ ਇੰਨਾ ਖਫਾ, ਇੰਨਾ ਨਾਰਾਜ਼ ਹੈ, ਤਾਂ ਉਸ ਸਰਕਾਰ ਦੇ ਨਾਲ ਮੀਟਿੰਗ ਕਰਨੀ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਕੋਈ ਉਚਿਤ ਨਹੀਂ ਹੈ। ਕਿਸਾਨਾਂ ਦਾ ਮਾਨ ਸਨਮਾਨ ਨੂੰ ਠੇਸ ਪਹੁੰਚੀ ਹੈ, ਕਿਸਾਨਾਂ ਦਾ ਸਮਾਨ ਲੁੱਟਿਆ ਹੈ, ਕਿਸਾਨਾਂ ਦਾ ਸਮਾਨ ਤੋੜਿਆ, ਟਰਾਲੀਆਂ ਚੋਰੀ ਹੋਈਆਂ, ਲੋਕਾਂ ਦੇ ਏਸੀ ਚੋਰੀ ਹੋ ਚੋਰੀ ਹੋਏ ਨੇ, ਫਰਿੱਜਾਂ ਚੋਰੀ ਹੋਈਆਂ ਨੇ, ਉੱਥੋਂ ਵਾਸ਼ਿੰਗ ਮਸ਼ੀਨਾਂ ਚੋਰੀ ਹੋਈਆਂ, ਈਵਨ ਕਿ ਗੈਸ ਸਿਲੰਡਰ ਵੀ ਚੋਰੀ ਹੋਏ। ਤੇ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਨਾਲ ਮੀਟਿੰਗ ਕਰਨੀ ਦੋਨੋਂ ਫੋਰਮ ਸਮਝਦੇ ਨੇ, ਕਿਸਾਨਾਂ ਦੀ ਭਾਵਨਾ ਨੂੰ ਮੁੱਖ ਰੱਖਦੇ, ਕਿ ਇਹ ਸਰਕਾਰ ਦੇ ਨਾਲ ਮੀਟਿੰਗ ਨਹੀਂ ਹੋਣੀ ਚਾਹੀਦੀ। ਸੋ ਇਹਦੇ ਚੋਂ ਅੱਜ ਦੋਨਾਂ ਫੋਰਮਾਂ ਨੇ ਇੱਕ ਚਿੱਠੀ ਲਿਖੀ ਆ ਭਾਰਤ ਸਰਕਾਰ ਨੂੰ ਤੇ ਸਾਰਾ ਵੇਰਵਾ ਦਿੱਤਾ ਇਹਦੇ ਵਿੱਚ, ਇਹੀ ਗੱਲ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਮੀਟਿੰਗ ਦੇ ਵਿੱਚ ਬੈਠਣਾ ਉਚਿਤ ਨਹੀਂ ਹੈ। ਤਾਂ ਇਸ ਕਰਕੇ ਕੇਂਦਰ ਸਰਕਾਰ ਪੰਜਾਬ ਸਰਕਾਰ ਤੋਂ ਵੱਖਰੇ ਤੌਰ ਦੇ ਉੱਤੇ ਕਿਸਾਨਾਂ ਨਾਲ ਮੀਟਿੰਗ ਕਰੇ। ਹਾਂ, ਇਹ ਗੱਲ ਜ਼ਰੂਰ ਹੈ, ਮੈਂ ਸਪਸ਼ਟ ਕਰ ਦਿਆਂ ਕਿ ਅੱਜ ਤੱਕ ਕਿਸਾਨ ਨਾ ਗੱਲਬਾਤ ਤੋਂ ਕਦੇ ਭੱਜੇ ਆ ਤੇ ਨਾ ਭੱਜਣਗੇ। ਅਸੀਂ ਸਮਝਦੇ ਹਾਂ ਕਿ ਹਰ ਮਸਲੇ ਦਾ, ਹਰ ਮੁੱਦੇ ਦਾ ਹੱਲ ਆ ਜਿਹੜਾ ਉਹ ਗੱਲਬਾਤ ਹੈ। ਸਾਡੇ ਮਸਲੇ, ਸਾਡੀਆਂ ਸਮੱਸਿਆਵਾਂ ਦਾ ਹੱਲ ਗੱਲਬਾਤ ਚੋਂ ਨਿਕਲਣਾ, ਮੀਟਿੰਗਾਂ ਚੋਂ ਨਿਕਲਣਾ। ਸੋ ਅਸੀਂ ਮੀਟਿੰਗ ਦੇ ਨਾਲ ਹੀ ਬਿਲਕੁਲ ਮੀਟਿੰਗ ਤੋਂ ਭੱਜਦੇ ਨਹੀਂ, ਲੇਕਿਨ ਇਹ ਵੀ ਜ਼ਰੂਰ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਨੀ ਉਚਿਤ ਨਹੀਂ। ਸੋ ਇਹ ਅਸੀਂ ਚਿੱਠੀ ਲਿਖ ਕੇ ਭੇਜਤੀ ਹੈ। ਕੇਂਦਰ ਸਰਕਾਰ ਨੂੰ ਵੀ ਇਹ ਕਿਹਾ ਕਿ ਸਾਨੂੰ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਇਸ ਚਿੱਠੀ ਜਿਹੜੀ ਅਸੀਂ ਭੇਜੀ ਹੈ ਇਹਦੇ ਸੰਦਰਭ ਦੇ ਵਿੱਚ ਕੀ ਸੋਚਦੀ ਹੈ, ਉਹਦੇ ਪ੍ਰਤੀ ਸਾਨੂੰ ਜਵਾਬ ਦੇਵੇ ਸਰਕਾਰ।